ਹੋਰ ਸੁਣਾਓ ਵੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਮੈਂ ਇਹੀ ਚਾਹੂੰਗਾ ਕਿ ਤੁਸੀਂ ਸਾਰੇ ਠੀਕ ਹੋਵੋ। ਅੱਜ ਤੁਹਾਨੂੰ ਮੈਂ ਦਿਖਾਊਂਗਾ ਕਬੂਤਰ। ਅੱਜ ਮੌਸਮ ਚੈੱਕ ਕਰੋ ਪਹਿਲਾਂ ਤੁਸੀਂ, ਪਿੱਛੇ ਵੇਖੋ, ਐਨ ਸਿਰਾ ਲੱਗਾ ਪਿਆ ਵਾ। ਤੇ ਉਹ ਤੁਸੀਂ ਦੇਖ ਹੀ ਲਏ ਹੋਣਗੇ ਨਿੱਕੇ ਨਿੱਕੇ ਪਿਆਰੇ ਪਿਆਰੇ ਕਬੂਤਰ, ਜੋ ਕਿ ਜਿੰਦ ਜਾਨ ਨੇ ਸਾਡੀ। ਬਹੁਤ ਪਿਆਰ ਕਰਦਾ ਭਰਾਵਾ, ਨਿੱਕੇ ਨਿੱਕੇ ਨੇ। ਅੱਜ ਮੈਂ ਗਿਆ ਸੀ ਕਿਤੇ, ਤਾਂ ਕਰਕੇ ਘਰੇ ਨਹੀਂ ਤੇ ਮੈਂ ਕੰਮ ਤੇ ਹੋਣਾ ਸੀ। ਤਾਂ ਹੁਣ ਵਾ ਤੁਹਾਨੂੰ ਸਾਰਿਆਂ ਨੇ ਕਬੂਤਰ। ਤੇ ਉਹ ਖੜਾ ਨਿੱਕਾ ਭਰਾ ਮੇਰਾ, ਜਿਹਨੇ ਕਬੂਤਰ ਰੱਖੇ ਆ। ਕਹਿੰਦਾ ਯਾਰ ਮੈਨੂੰ ਕਹਿੰਦਾ ਵੀਡੀਓ ਦੇ ਵਿੱਚ ਨਾ ਲਿਆ ਕਰ ਭਾ। ਮੈਂ ਕਿਹਾ ਨਹੀਂ ਲਿਆਉਂਦਾ ਯਾਰ, ਤੈਨੂੰ ਨਹੀਂ ਲਿਆਉਂਦਾ ਵੀਡੀਓ ਦੇ ਵਿੱਚ। ਪਿੱਛੇ ਤੁਸੀਂ ਮੌਸਮ ਚੈੱਕ ਕਰੋ ਯਾਰ ਪਹਿਲਾਂ, ਉਹ ਸੂਰਜ ਐ ਲੈ ਗੱਲਬਾਤ ਕਿ ਨਹੀਂ ਪੂਰੀ। ਮੌਸਮ ਪੂਰਾ ਸਿਰਾ ਲੱਗਾ ਪਿਆ ਅੱਜ। ਤੇ ਤੁਹਾਨੂੰ ਮੈਂ ਕਬੂਤਰ ਦਿਖਾਉਣਾ, ਵੇਖੋ। ਉਹ ਲੈ ਵੇਖ ਤੂੰ ਕਿੱਡੇ ਸਿਰਾ ਲੱਗਦੇ ਪਏ ਆ। ਕਿੰਨੇ ਯਾਰ, ਕਿੰਨੇ ਆ ਇਹ, ਵਾਹਵਾ ਸਾਰੇ ਆ। ਉਹ ਖੁੱਡਾ ਵੇਖਨੇ ਜਾ ਕੇ ਯਾਰ, ਖੁੱਡੇ ਵਿੱਚ ਹੈ ਕੁਛ। ਪਿਛਲੇ ਜਿਹੜਾ ਪਾਰਟ ਸੀ ਉਹਦੇ 'ਚ ਤੁਹਾਨੂੰ ਮੈਂ ਦਿਖਾਇਆ ਸੀ ਨਾ ਬੱਚੇ, ਉਹ ਦੇਖੋ ਬੱਚੇ ਨਿੱਕੇ ਨਿੱਕੇ ਤੇ ਵਾਹਵਾ ਵੱਡੇ ਹੋ ਗਏ ਆ। ਤੇ ਉਹ ਕਬੂਤਰੀ ਆਪਣੀ ਅਜੇ ਵੀ ਆਂਡਿਆਂ ਤੇ ਬੈਠੀ, ਆਂਡੇ ਉਹਦੇ ਵੀ ਬੱਚੇ ਆ ਤੇ ਬੱਚਿਆਂ ਤੇ ਬੈਠੀ ਪਈ ਆ।
ਕੱਲ੍ਹ ਕੱਢੇ ਅਜੇ
ਕੱਲ੍ਹ ਕੱਢੇ ਉਹਨੇ ਬੱਚੇ। ਪਿਛਲੀ ਵੀਡੀਓ 'ਚ ਤੁਹਾਨੂੰ ਮੈਂ ਦਿਖਾਇਆ ਸੀ ਉਹ ਕਬੂਤਰੀ ਬੈਠੀ ਆ। ਤੇ ਖੁੱਡਾ ਅੱਗੇ ਨਾਲੋਂ ਹੋ ਗਿਆ ਵਾ ਸਾਫ਼। ਖੁੱਡਾ ਸਾਫ਼ ਕੀਤਾ ਕਿੱਦਣ?
4-5 ਦਿਨ।
ਹੈਂ, ਮੁੰਡੇ ਨੇ ਕਹਿੰਦੇ ਐਨ ਸਾਫ਼ ਕੀਤਾ। ਦਿਖਾ ਓਏ, ਇੱਕ ਵਾਰੀ ਐਨ ਕਰਦੇ, ਇੱਕ ਵਾਰੀ ਹਾਏ ਕਰਦੇ। ਹੈਂ, ਠੀਕ ਆ, ਕੀਤਾ ਸਾਫ਼ ਮੁੰਡੇ ਨੇ, ਕਹਿੰਦੇ ਖੁੱਡਾ ਸਾਫ਼ ਕੀਤਾ ਵਾ। ਤੇ ਬਾਕੀ ਸ਼ੇਰ ਉਹ ਘੁੰਮ ਫਿਰ ਰਹੇ ਆ। ਪਰ ਪਹਿਲਾਂ ਮੌਸਮ ਚੈੱਕ ਕਰੋ ਤੁਸੀਂ ਸਾਰੇ ਜਣੇ, ਸਾਫ਼। ਸ਼ਿਕਾਰੀ ਤੇ ਕਬੂਤਰ। ਬਹਿ ਗਏ ਆ ਯਾਰ ਆਪਾਂ ਕੁਰਸੀ ਤੇ। ਲੈ ਮੈਂ ਕਿਹਾ ਚਾਹ ਪੀ ਲਈਏ, ਚਾਹ ਪੀਨੇ ਆ ਯਾਰ। ਹੋਰ ਦੱਸੋ ਯਾਰ ਤੁਸੀਂ ਸਾਰਿਆਂ ਨੇ, ਤੁਸੀਂ ਕਬੂਤਰ ਰੱਖੇ ਆ? ਲੈ ਬਈ ਪਾ ਤੇ ਚੋਗਾ, ਆਉਂਦੇ ਹੀ ਹੌਲੀ ਹੌਲੀ ਲਾਗੇ। ਹੈਂ, ਆਜੋ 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 ਸ਼ੇਰੋ ਆਜੋ, ਆਪਣੀ ਖੁਰਾਕ ਖਾ ਲਓ, ਤਗੜੇ ਹੋਵੋ, ਤਗੜੇ ਤਗੜੇ। ਦੋ ਕੁ ਰਹਿ ਗਏ ਪਿਛਾਂਹ ਤੇ ਬਾਕੀ ਆ ਗਏ ਆ ਇਕੱਠੇ ਹੋ ਕੇ ਸਾਰੇ। ਪਾ ਲਓ ਘੇਰਾ ਮਿੱਤਰਾ, ਕੋਈ ਨਹੀਂ ਤੇਰਾ ਕੋਈ ਨਹੀਂ ਮੇਰਾ। ਪਿਆਸ ਲੱਗ ਗਈ, ਪਾਣੀ ਪੀਣ ਦਿਆ। ਓਏ ਇਹ ਬੈਠੇ ਆ ਦੋ ਜਣੇ, ਵੇਹਨੇ ਕੀ ਕਰਦੇ ਆ। ਉਹ ਲੈ ਤੂੰ ਯਾਰ ਕੰਮ ਹੀ ਖਰਾਬ ਕਰ ਦਿੱਤਾ। ਉਹ ਲੈ, ਉਹਨੂੰ ਪਾਣੀ ਵੀ ਨਹੀਂ ਪੀਣ ਦਿੰਦੇ ਯਾਰ। ਲਾਗੇ ਆਉਂਦੇ ਚੋਗਾ ਖਾਂਦੇ ਆ, ਖਾ ਲੈਣ ਦਿਓ ਇਹਨਾਂ ਨੂੰ। ਘੁੰਮ ਫਿਰ ਰਹੇ ਆ ਕਬੂਤਰ। ਇਹ ਕਿਵੇਂ ਹੱਥ ਦੇ ਵਿੱਚ ਚੁੰਗਦਾ ਦਾਣੇ ਆ ਆ। ਉਹ ਲੈ, ਇਹ ਬੜਾ ਵਧੀਆ ਸਾਊ ਕਬੂਤਰ ਆ ਕਹਿੰਦੇ, ਪਿਆਰ ਵਾਲਾ ਆ। ਬਾਕੀ ਤੇ ਬੜੇ ਸ਼ੈਤਾਨ ਵਾ, ਬੜੇ ਸ਼ੈਤਾਨ ਆ ਕਬੂਤਰ, ਪਰ ਆਹ ਬੜਾ ਸਾਊ ਆ, ਆਹ ਸਾਊ ਬੱਚਾ।
ਉਹ ਬਹਿ ਗਏ, ਉਹ ਕੰਧ ਤੇ ਚੜ੍ਹ ਗਏ, ਕਿਤੇ ਭੱਜ ਹੀ ਨਾ ਜਾਇਓ। ਉਹ ਲੈ ਐ ਐ ਪਿਆਰ ਆਉਂਦੇ ਆ ਇਹਨਾਂ ਨੂੰ ਤੇ ਖੁੰਡੇ ਖੁੰਡੇ ਲੱਗੀ ਜਾਂਦੇ ਆ, ਪਤਾ ਨਹੀਂ ਕੀ ਗੱਲ ਵਾ ਇਹਨਾਂ ਨੂੰ। ਹੋਰ ਫਿਰ ਤੁਸੀਂ ਦੱਸੋ ਯਾਰ, ਕੋਈ ਹੋਰ ਅਪਗ੍ਰੇਡ ਹੋਵੇ ਤੁਹਾਡੇ ਕੋਲ ਇਹਨਾਂ ਇਸ ਚੀਜ਼ ਕਰਨ ਵਾਸਤੇ ਕਬੂਤਰਾਂ ਨੂੰ, ਹੋਰ ਕੁਝ ਵਧੀਆ ਐਨ ਅਪਗ੍ਰੇਡ ਕਰਨਾ ਹੋਵੇ ਕਬੂਤਰਾਂ ਲਈ ਖੁੱਡੇ ਨੂੰ ਜਾਂ ਕਬੂਤਰਾਂ ਨੂੰ। ਉਹ ਵੇਖ ਹੀ ਰਹੇ ਹਨ ਤੁਸੀਂ ਕੀ ਕਰ ਰਹੇ ਆ। ਉਹ ਦੇਖੋ, ਹੈਂ, ਉਹ ਲੈ ਬਹਿ ਗਿਆ ਜੀ ਉੱਤੇ। ਇਹਨਾਂ ਕਬੂਤਰਾਂ ਨੂੰ ਭਰਾਵਾ ਥੱਲੇ ਟਿਕਾ ਹੀ ਨਹੀਂ ਹੈਗਾ, ਉਹ ਖੁੱਡੇ ਦੇ ਉੱਤੇ ਚੜ੍ਹ ਕੇ ਬਹਿ ਗਏ ਆ। ਦਿਖਾਉਣਾ ਤੁਹਾਨੂੰ ਇਹ, ਓਏ ਉਹ ਵੇਖੋ, ਉਹ ਲੈ, ਉਹ ਦੇਖੋ ਉੱਤੇ ਚੜ੍ਹ ਕੇ ਬੈਠਾ। ਉਹ ਲੈ, ਉਹ ਦੂਜਾ ਵੀ ਚੜ੍ਹ ਗਿਆ। ਵੇਖ ਵੇਖੀ ਭਰਾਵਾ, ਇੱਕ ਵਾਰੀ ਤੇ ਸਾਰੇ ਚੜ੍ਹ ਗਏ ਸੀ। ਇਹਨੂੰ ਹੁਣ ਛਤਰੀ ਖਾਲੀ ਛੱਡ ਗਿਆ ਤੇ ਆਪ ਇੱਥੇ ਇਕੱਠੀ ਹੋਈ ਜਾਂਦੇ ਹਨ। ਆ ਗੱਲਾਂ ਯਾਰ, ਕਾਕੇ ਕੀ ਕਰੀ ਜਾਂਦਾ ਯਾਰ ਤੂੰ? ਲੜੋ ਉਹ ਭਰਾਵਾ, ਚੋਗਾ ਤੁਹਾਨੂੰ ਹੋਰ ਪਾ ਦਿੰਨੇ ਆ, ਕਿਉਂ ਖੋਹਨੇ ਹੋ ਇੱਕ ਦੂਜੇ ਦੇ ਮੂੰਹ ਦੇ ਵਿੱਚੋਂ? ਓਏ ਇਹ ਵੇਖੋ ਵੇਖੋ, ਇਹ ਉਹ ਲੈ, ਇਹ ਉਹ ਲੈ, ਪਤਾ ਨਹੀਂ ਕੀ ਹੁੰਦਾ ਇਹਨਾਂ ਨੂੰ, ਗਿੱਠ ਮੁੱਠੀਏ ਜੇ ਕਰਦੇ ਕੀ ਆ। ਇਹ ਉਹ ਲੈ, ਉਹ ਲੜੀ ਜਾਂਦੇ ਓ, ਨਾ ਲੜੋ ਮੇਰਾ ਵੀਰ। ਉਹ ਦੇ ਆ ਯਾਰ, ਕੀ ਕਰੀ ਜਾਂਦਾ ਤੂੰ? ਕਬੂਤਰਾਂ ਨੇ ਫਿਰ ਦਾਣੇ ਪਾ ਦਿੱਤੇ। ਅਰਸ਼ ਦਹਾ ਕਬੂਤਰ ਇੱਕ ਦਾ ਡਾ ਕੇ ਦਹਾਈ ਯਾਰ, ਮੇਰਾ ਭਰਾ ਬਣ ਕੇ ਵੇਲਾ ਡਾ ਕੇ ਦਿਖਾ ਦੇ। ਇਹ ਮਿੱਤਰੋ, ਉਹ ਵੇਖੋ ਨਿੱਕੇ ਨਿੱਕੇ ਬੱਚੇ। ਇਹ ਉਹ ਪਰਾਂ ਹੋ ਯਾਰ ਤੂੰ ਚੀਨਾ ਕਰੇ ਫੀਨਾ। ਉਹ ਦੇਖੋ ਮਿੱਤਰੋ, ਉਹ ਵੇਖੋ ਬੱਚੇ ਨਿੱਕੇ ਨਿੱਕੇ ਪਿਆਰੇ ਪਿਆਰੇ ਸੋਹਣੇ ਸੋਹਣੇ ਬੱਚੇ। ਆਹ ਕਿਹੜੇ ਕਬੂਤਰ ਆ ਦੱਸ, ਜਿਹੜਾ ਅੰਦਰ ਅੰਦਰ ਵਾ ਜਿਹੜੇ ਕਬੂਤਰ ਜਿਹੜਾ ਆਹ ਉੱਤੇ ਬੈਠਾ ਪਿਆ ਵਾ, ਆਹ ਵਾਲਾ, ਇਹ ਕਿਹੜਾ ਵਾ?
ਕਿਹੜਾ? ਗੋਲਾ।
ਉਹ ਵਾਲਾ ਗੋਲਾ ਕਾਲਾ ਆ।
ਗੋਲਾ।
ਤੇ ਆਹ ਕਿਹੜਾ ਵਾ?
ਜੋਂਸਰਾ।
ਆਹ ਜੌਂਸਰਾ। ਤੇ ਆਹ ਕਿਹੜੇ ਆ ਦੋਵੇਂ ਚਿੱਟੇ ਚਿੱਟੇ ਬੈਠੇ ਜਿਹੜੇ?
ਇੱਕ ਆ ਟਾਂਕਾ, ਇੱਕ ਆ ਮਲਵਈ।
ਹਾਂ ਹਾਂ, ਜਿਹੜਾ ਉਹ ਥੱਲੇ ਬੈਠਾ ਵਾ ਉਹ ਮਲਵਈ ਆ।
ਉਹ ਵੀ ਮਲਵਈ ਆ।
ਭਰਾਵਾ ਤੈਨੂੰ ਜ਼ਿਆਦਾ ਪਤਾ ਵਾ, ਸਾਨੂੰ ਨਹੀਂ ਇੰਨਾ ਪਤਾ ਹੈਗਾ।
ਸਾਰੇ ਮਲਵਈ ਆ ਜਿੰਨੇ ਵੀ ਆ।
ਹਾਂ ਚੰਗਾ ਵੀ ਮਿੱਤਰੋ, ਇੰਨਾ ਕੁ ਵਲੋਗ ਹੀ ਆ ਪਾ ਰਿਹਾ ਦਾਣੇ ਤੇ ਮਿਲਾਂਗੇ ਤੁਹਾਨੂੰ ਫਿਰ ਕਦੇ। ਮੌਸਮ ਆ ਗਿਆ, ਨਾਲੇ ਬਸੰਤ ਵੀ ਆ ਚੱਲੀ, ਪਤੰਗ ਚੜ੍ਹਦਾ ਪਿਆ ਪਿੱਛੇ, ਤੁਸੀਂ ਦੇਖ ਹੀ ਲਿਆ ਹੋਣਾ ਵਾ। ਤੇ ਓਕੇ ਬਾਏ, ਜਾ ਰਹੇ ਹਾਂ ਅਸੀਂ, ਇਹ ਵੜ ਰਹੇ ਖੁੱਡਿਆਂ ਦੇ ਵਿੱਚ। ਮਿਲਾਂਗੇ ਤੁਹਾਨੂੰ ਫਿਰ ਅੱਗੇ, ਜਦੋਂ ਆਪਾਂ ਛੁੱਟੀ ਕਰਾਂਗੇ ਉਦੋਂ ਦਿਖਾਵਾਂਗੇ ਤੁਹਾਨੂੰ ਕਬੂਤਰ।
ਵਲੋਗ ਖਰਾਬ ਕਰੀਏ ਇਹਦਾ।
ਲੈ ਵੀ ਮਿੱਤਰਾ, ਹੁਣ ਹੋਈ ਇਸ ਵੇਲੇ ਪੂਰੇ 1 ਸਾਲ ਬਾਅਦ ਯਾਰ ਪਤੰਗ ਚੜਾਇਆ। ਉਹ ਵੇਖੋ ਮਿੱਤਰੋ, ਪਤੰਗ ਤੇ ਚੜ ਗਿਆ ਆਪਣਾ। ਉਹ ਦੇਖੋ, ਬਹੁਤ ਇੱਕ ਪੂਰੇ ਸਾਲ ਬਾਅਦ ਪਤੰਗ ਚੜਾਇਆ ਮਿੱਤਰੋ। ਆ ਪਿਆ ਆਪਣਾ ਗੱਟੂ।
ਪੂਰੇ ਇੱਕ ਸਾਲ ਬਾਅਦ ਚੜਾਇਆ ਵਾ। ਉਹਦੇ ਨਾਲ ਆਪਣਾ ਪੇਚਾ ਪੈਣਾ ਹੁਣ, ਇਹ ਉਹ ਵਾਲੇ ਦੇ ਨਾਲ। ਵੇਖੋ ਕੀ ਕਰਦਾ, ਆਪਣੀ ਡੋਰ ਢਿੱਲ ਵਾ। ਇੱਕ ਉਹ ਚੜ੍ਹਦਾ ਪਿਆ ਵਾ, ਦਿਖਾਉਣਾ ਤੁਹਾਨੂੰ ਮੈਂ। ਬੜੇ ਟਾਈਮ ਬਾਅਦ ਚਾੜ੍ਹਿਆ ਯਾਰ ਪਤੰਗ। ਮੈਂ ਕਿਹਾ ਚਾਲ ਲੱਥ ਹੀ ਜਾਵੇ, ਪੇਚਾ ਫੇਰ ਹੀ ਲਾਉਂਦੇ ਆ। ਮਿੱਤਰੋ, ਪਤੰਗ ਲਿਆ ਆਪਾਂ ਚਾੜ੍ਹ। ਹੁਣ ਵੇਖੋ, ਪੂਰੇ ਇੱਕ ਸਾਲ ਬਾਅਦ ਚੜਾਇਆ ਯਾਰ, ਫੀਲਿੰਗ ਪੂਰੀ ਉਹ ਵਾਲੀ ਆਉਂਦੀ ਐਨ। ਪਤੰਗ ਆ ਜਾਂਦੀ ਢਿੱਲ। ਉਹ ਲੱਗਾ ਤਾਂ ਦਿਖਣਾ ਨਹੀਂ ਯਾਰ ਭੈਣ। ਪੇਚਾ ਪਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਵਾ ਇੰਨਾ ਪੇਚਾ ਪੈਣਾ ਸੀ, ਇਹ ਘਰੇ ਖਿੱਚ ਲਿਆ। ਇਹ ਕਿਸੇ ਨੇ ਭਰਾਵਾ ਘਰੇ ਖਿੱਚ ਲਿਆ ਵਾ ਤੇ ਸਾਡਾ ਉਹ ਲੱਗਾ ਪਿਆ ਵਾ। ਚੜਾਉਂਦੇ ਆ, ਗੱਟੂ ਆ ਪਿਆ ਵਾ। ਨਿੱਕਾ ਭਰਾ ਚੜਾਉਣ ਡਿਆ ਵਾ। ਕਬੂਤਰ ਛੱਡ ਕੇ ਤੇ ਹੁਣ ਪਤੰਗ ਨੂੰ ਡਹਿ ਪਿਆ ਵਾ। ਭਰਾ ਮੈਂ ਕਿਹਾ ਉਹਨਾਂ ਦੇ ਉੱਤੇ ਪੇਚਾ ਪਿਆ ਹੋਇਆ ਦੋ ਪਤੰਗਾਂ ਦਾ। ਪੇਚਾ ਗਿਆ ਮਿੱਤਰੋ ਪੈ, ਦਿਖਾਉਣਾ ਤੁਹਾਨੂੰ। ਪੇਚਾ ਗਿਆ ਵਾ ਪੈ ਉਹਦੇ ਨਾਲ ਯਾਰ। ਆਹ ਸੀਨ ਨੇ ਜਿਹੜੇ ਬੰਦਾ ਐ ਬਈ, ਚਾਹ ਨਾਲ ਭੁਜੀਆ ਲਾਓ ਅੱਗ। ਪਤੰਗ ਤੇ ਲਿਆ ਸੀ ਆਪਾਂ ਮਿੱਤਰੋ ਵਢਾ। ਕੀ ਦੱਸਾਂ ਯਾਰ ਤੁਹਾਨੂੰ, ਜਿੱਦਾਂ ਦੀ ਕਿਸਮਤ ਸੀ ਹੁਣ। ਚੁੱਲ੍ਹੇ ਤੇ ਆ ਕੇ ਬੈਠਾ ਵਾਂ, ਚੁੱਲ੍ਹੇ ਲਾਗੇ ਬੈਠੇ ਅੱਗ ਸੇਕ ਲਈਏ। ਮੈਂ ਕਿਹਾ ਦਿਖਾਉਣਾ ਤੁਹਾਨੂੰ ਤੇ ਨਾਲੇ ਵਲੋਗ the and ਵਾ।